ਅੱਜ ਅਸੀਂ ਤਲਵਣ ਰੋਡ ਤੇ ਜਿਹੜੀ ਇੰਦਰਾ ਕਲੋਨੀ ਆ, ਨੰਗਲ ਦੇ ਵਿੱਚ ਪੈ ਰਹੀ ਆ, ਨਾਲ ਗੋਪਾਲ ਕਲੋਨੀ ਆ, ਅਸੀਂ ਇਹ ਤਲਵਣ ਰੋਡ ਤੇ ਇਕੱਠੇ ਹੋਏ ਆ, ਜਿੱਥੇ ਅਹ, ਸਾਡੇ ਮਹੱਲੇ ਦੇ ਲੋਕ ਇਕੱਠੇ ਹੋਏ ਆ, ਜਿੱਥੇ ਖੂਹਾਂ ਵਾਲੇ ਕਿਸਾਨ ਇਕੱਠੇ ਹੋਏ ਆ। ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਆ ਵੀ ਇਹ ਲਗਾਤਾਰ ਜਿਹੜਾ ਪਾਣੀ ਗੰਦਾ ਆ, ਇਹ ਇੰਦਰਾ ਕਲੋਨੀ ਦਾ ਤੇ ਗੋਪਾਲ ਕਲੋਨੀ ਦਾ ਲਗਾਤਾਰ ਡੇਢ ਦੋ ਮਹੀਨਿਆਂ ਤੋਂ ਇਹ ਸੜਕ ਤੇ ਪੈ ਰਿਹਾ। ਪ- ਸੜਕ ਤੇ ਪੈਣ ਦੇ ਨਾਲ ਜਿਹੜੀ ਸੜਕ ਆ, ਉਹ ਕਾਫੀ ਖਸਤਾ ਹਾਲਤ ਵਿੱਚ ਟੁੱਟ ਗਈ ਆ। ਇੱਥੇ ਕਈ ਵਾਰੀ ਹਾਦਸੇ ਵਾਪਰ ਚੁੱਕੇ ਆ, ਇੱਥੇ ਟਰੱਕ ਵੀ ਉਲਟ ਚੁੱਕੇ, ਇੱਥੇ ਸਕੂਟਰਾਂ ਤੇ ਆਉਂਦੇ ਆ ਤੇ ਮੋਟਰਸਾਈਕਲ ਤੇ ਆਉਂਦੇ, ਵਾਹੀਕਲ ਤੇ ਸੱਟਾਂ ਵੀ ਲੱਗ ਚੁੱਕੀਆਂ ਆ। ਪਰ ਤਿੰਨਾਂ ਚੌਂ ਮਹੀਨਿਆਂ ਤੋਂ ਜਿਹੜਾ ਪਾਣੀ ਪੈ ਰਿਹਾ, ਸਰਕਾਰ ਦਾ ਕੋਈ ਧਿਆਨ ਨਹੀਂ, ਇੱਥੇ ਦੀ ਪੰਚਾਇਤ ਦਾ ਕੋਈ ਧਿਆਨ ਨਹੀਂ, ਜਿਹੜੀ ਅਹ, ਆਪਣੇ ਅਹ, ਰਾ- ਨੰਗਲ ਦੀ ਪੰਚਾਇਤ ਆ, ਉਹਦਾ ਵੀ ਕੋਈ ਧਿਆਨ ਨਹੀਂ। ਅਸੀਂ ਕਹਿਣਾ ਚਾਹੁੰਦੇ ਆ ਵੀ ਲੋਕ ਇਕੱਠੇ ਹੋ ਕੇ ਜਦ ਦਰੀਆਂ ਵਿਛਾਉਣਗੇ, ਉਦੋਂ ਇਹ ਮਸਲੇ ਦਾ ਹੱਲ ਹੋਣਾ। ਅਸੀਂ ਚਾਹੁੰਦੇ ਆ ਪਹਿਲਾਂ ਪਹਿਲਾਂ ਇਹ ਹੱਲ ਕੀਤਾ ਜਾਵੇ। ਸੜਕ ਲਗਭਗ ਜਿਹੜੀ ਆ ਤਲਵਾ ਰੋਡ ਆ, ਇਹ ਸਾਰੀ ਟੁੱਟੀ ਪਈ ਆ। ਮੰਨ ਲਓ ਜਿੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਾ ਆ, ਉੱਥੇ ਬੜਾ ਬੁਰਾ ਹਾਲ ਹੋਇਆ। ਉਦੋਂ ਉਰੇ ਜਾ ਕੇ ਜੋ ਇੰਦਰਾ ਇੰਦਰਾ ਕਲੋਨੀ ਦੇ ਸਾਹਮਣੇ ਆ, ਉੱਥੇ ਵੱਡੇ ਵੱਡੇ ਟੋਏ ਪਏ ਆ ਕਿ ਸਾਡਾ ਸਾਥੀ ਇੱਕ ਰੇੜਾ ਲੈ ਕੇ ਗਰੀਬ ਪਰਿਵਾਰ 'ਚ ਉਹ ਟੋਏ ਪੂਰ ਰਿਹਾ। ਸ਼ਰਮ ਸਰਕਾਰ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਜਦੋਂ ਇਦਾਂ ਦੇ ਹਾਲਾਤ ਹੋਣ, ਜਦੋਂ ਲੋਕ ਇਕੱਠੇ ਹੋ ਕੇ ਨਾਅਰੇ ਸਰਕਾਰ ਦੇ ਲਾਉਂਦੇ ਹੋਣ, ਸਰਕਾਰ ਦਾ ਮੁਰਦਾਬਾਦ ਕਰਦਾ ਕਰ- ਕਰਦੇ ਹੋਣ। ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਚੁੱਪ ਕਰਕੇ ਅੱਖਾਂ ਮੀਟ ਕੇ ਬੈਠੀ ਆ। ਅਸੀਂ ਚਾਹੁੰਦੇ ਆ ਵੀ ਸਾਨੂੰ ਮਜਬੂਰ ਨਾ ਕਰੋ ਧਰਨੇ ਲਾਉਣ ਤੇ। ਇਸ ਕਰਕੇ ਅਸੀਂ ਤਾਂ ਜੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੱਲ ਹੋਇਆ, ਧਰਨਾ ਲਾਵਾਂਗੇ।
ਜੀ ਪ੍ਰਧਾਨ ਜੀ। ਮੈਂ ਬਲਜਿੰਦਰ ਸਿੰਘ, ਬਲਾਕ ਪ੍ਰਧਾਨ ਸਿੱਧੂਪੁਰ ਫਿਲੌਰ। ਇਹ ਇਹ ਬੜੇ ਲੰਮੇ ਸਮੇਂ ਤੋਂ ਜਿਹੜਾ ਪਾਣੀ ਆ ਪਹਿਲਾਂ ਪਿੱਛੇ ਪੈ ਰਿਹਾ ਸੀ, ਹੁਣ ਦੋ ਤਿੰਨ ਮਹੀਨੇ ਤੋਂ ਲਗਾਤਾਰ ਇੱਥੇ ਪੈ ਰਿਹਾ ਆ। ਇਹਦੀ ਕੋਈ ਸੁਣਵਾਈ ਨਹੀਂ ਹੋਣੀ। ਪ੍ਰਸ਼ਾਸਨ ਨੂੰ ਪਤਾ ਨਹੀਂ ਕਿੱਥੇ ਸੁੱਤਾ ਪਿਆ ਹੈ। ਉਦੋਂ ਇੱਥੇ ਗੱਡੀ ਪਲਟ ਗਈ, ਉਹਨਾਂ ਦਾ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੈਨੂੰ ਲੱਗਦਾ ਇਦਾਂ ਦੇ ਕਈ ਹੋਰ ਗੱਡੀਆਂ ਪਲਟਾਉਣਗੇ ਤੇ ਫੇਰ ਪ੍ਰਸ਼ਾਸਨ ਨੇ ਉੱਠਣਾ ਆ। ਇਹਨਾਂ ਇੱਥੋਂ ਲੰਘਦੇ ਆ ਸਾਰਾ ਹੀ ਤੇ ਪ੍ਰਸ਼ਾਸਨ ਅੱਗੇ ਤਲਬਨ ਤੱਕ ਬਹੁਤ ਜ਼ਿਆਦਾ ਟ੍ਰੈਫਿਕ ਤੋਂ ਲੰਘਦੀ ਆ, ਇਹ ਇਸ ਬਾਰੇ ਕੁਝ ਨਹੀਂ ਕਰ ਰਹੇ। ਕਮ ਸੇ ਕਮ ਮੇਰੇ ਮੇਰੇ ਤਾਂ ਦੇਖਦੇ ਚਾਰ ਪੰਜ ਸਾਲ ਤੋਂ ਪ- ਪਾਣੀ ਇੱਥੇ ਪੈ ਰਿਹਾ ਆ। ਪਹਿਲਾਂ ਪਿੱਛੇ ਪੈਂਦਾ ਰਿਹਾ ਆ, ਉੱਥੋਂ ਜੇ ਹਟਿਆ ਤੇ ਹੁਣ ਇੱਥੇ ਆ ਗਿਆ ਆ। ਉਹ ਦੇਖੋ ਆਹ ਕਲੋਨੀ ਬਣੀ ਨਵੀਂ, ਇਹਦਾ ਸਾਰਾ ਪਾਣੀ ਉੱਥੇ ਦੇਖੋ ਸੀਵਰੇਜ ਪਾ ਕੇ ਸਾਰਾ ਸੜਕ ਦੇ ਉੱਤੇ, ਸ਼ਰੇਆਮ ਸੜਕ ਦੇ ਉੱਤੇ ਪੈ ਰਿਹਾ। ਇਹ ਲੰਮੇ ਤੋਂ ਜਦੋਂ ਇਹ ਜੇ ਇਹਨਾਂ ਨੇ ਕਲੋਨੀ ਕੱਟੀ ਆ ਤੇ ਆਪਣੇ ਪਾਣੀ ਦਾ ਇਹ ਸੰਭਾਲ ਕਰ, ਆਪਣਾ ਪਾਣੀ ਆਪਣੇ ਛੱਪੜ ਪੱਟ ਕੇ ਪਾਉਣ, ਜਿੱਥੇ ਮਰਜ਼ੀ ਪਾਉਣ। ਇਹ ਜਿਆਦੇ।
ਲਹਿੰਦੇ ਪਾਸੇ ਚੜ੍ਹਦੇ ਪਾਸੇ ਨੂੰ ਪਾਣੀ ਨਹੀਂ ਜਾਂਦੇ ਆ। ਤੁਸੀਂ ਆਪ ਦੱਸੋ ਵੀ ਕਦੀ ਤਾਂ ਹੋ ਸਕਦਾ ਚੜ੍ਹਦੇ ਪਾਸੇ ਨੂੰ ਪਾਣੀ ਜਾਂਦਾ ਹੈ? ਕਿਉਂਕਿ ਅਸੀਂ ਇਹ ਬਕਾਇਦਾ ਵੀਡੀਓ ਡੀਡੀਪੀ ਦਫ਼ਤਰ ਫਿਲੌਰ ਦੀ ਵੀ ਗੱਲ ਕੀਤੀ, ਉੱਥੇ ਵੀ ਦੱਸਿਆ, ਪ੍ਰਧਾਨ ਸਾਹਿਬ ਉਹਨਾਂ ਨੇ ਧਰਨਾ ਲਾਇਆ, ਉੱਥੇ ਵੀ ਗੱਲ ਚੱਲਦੀ ਰਹੀ। ਇਹ ਬੜੇ ਲੰਮੇ ਸਮੇਂ ਤੋਂ ਇਹ ਯਾਨੀ ਕਿ ਪਰੇਸ਼ਾਨੀ ਆ ਸਾਰੇ ਲੋਕਾਂ ਲੰਘਣ ਵਾਲਿਆਂ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਇਸ ਕਰਕੇ ਇਹਦਾ ਕੋਈ ਨਾ ਕੋਈ ਜ਼ਰੂਰ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ।
ਕੀ ਨਾਂ ਆਪਣਾ?
ਬਲਜੀਤ ਸਿੰਘ ਜੀ।
ਭਾਜੀ, ਕੀ ਮਾਮਲਾ? ਰੋਡ ਦੇ ਉੱਤੇ ਪਾਣੀ ਖੜਾ, ਪਤਾ ਲੱਗਾ ਵੀ ਤੁਹਾਡੇ ਖੇਤ ਆ, ਖੇਤਾਂ ਦੇ ਵਿੱਚ ਆ ਜਿਹੜਾ ਸਾਰਾ ਗੰਦਾ ਪਾਣੀ ਜਾ ਰਿਹਾ।
ਹਾਂਜੀ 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 ਇਹ ਖੇਤਾਂ 'ਚ ਪੈ ਰਿਹਾ ਪਾਣੀ, ਦੋ ਮਹੀਨੇ ਤੋਂ ਵੱਧ ਸਮਾਂ ਹੋ ਚੱਲਿਆ, ਇਹ ਪਾਣੀ ਇੱਧਰ ਆ ਰਿਹਾ ਜੀ।
ਅੱਛਾ ਜੀ।
ਇਹ ਸਾਰਾ ਪਾਣੀ ਖੇਤਾਂ 'ਚ ਪੈ ਰਿਹਾ, ਸੜਕ ਸਾਰੀ ਟੁੱਟ ਗਈ ਹੈ ਜੀ।
ਅੱਛਾ ਜੀ, ਇਹਦੇ ਬਾਰੇ ਪਹਿਲਾਂ ਕਿਸੇ ਨੂੰ ਤੁਸੀਂ ਸ਼ਿਕਾਇਤ, ਕੋਈ ਲਿਖਤੀ ਪੱਤਰ ਦਿੱਤਾ ਜੀ?
ਹਾਂਜੀ, ਇਹਦੇ ਬਾਰੇ ਸਰਪੰਚ ਸਾਹਿਬ ਨੂੰ ਕਿਹਾ ਕਈ ਵਾਰੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕੀ ਕਰਦੇ ਆ?
ਮੰਗ ਇਹੀ ਕਰਦੇ ਆ, ਪਾਣੀ ਬੰਦ ਕੀਤਾ ਜਾਵੇ, ਸੜਕ ਬਣਾਈ ਜਾਵੇ।
ਸਾਰਾ ਗੰਦਾ ਪਾਣੀ ਸਾਡੇ ਵੱਲ ਨੂੰ ਆ ਰਿਹਾ ਆ, ਸੜਕ ਸਾਰੀ ਟੁੱਟੀ ਪਈ ਆ ਤੇ ਲੰਘਣ ਨੂੰ ਬਹੁਤ ਔਖੀ ਆ। ਇਹ ਐਕਸੀਡੈਂਟ ਹੁੰਦੇ ਆ, ਗੱਡੀਆਂ ਵੀ ਪਲਟੀਆਂ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ।
ਤੇ ਅੱਗੇ ਪਾਣੀ ਤੁਹਾਡਾ ਜਿਹੜਾ ਇੰਦਰਾ ਕਲੋਨੀ ਦਾ ਸੀ, ਇਹ ਕਿੱਥੇ ਪੈਂਦਾ ਸੀ? ਪਹਿਲਾਂ ਤੋਂ ਹੀ ਸੜਕ ਤੇ ਆ?
ਪਹਿਲਾਂ ਉੱਧਰ ਨੂੰ ਪੈਂਦਾ ਸੀਗਾ ਤੇ ਆ ਸਾਡੇ ਤਾਂ ਹੁਣ ਮਹੀਨਾ ਕੁ ਹੋ ਗਿਆ ਜ਼ਿਆਦਾ ਇੱਥੇ ਹੀ ਆ।
ਕਦੋਂ ਤੋਂ ਜ਼ਿਆਦਾ ਪਰੇਸ਼ਾਨੀ ਆ ਰਹੀ ਸਰ ਉਹ?
ਦੋ ਮਹੀਨੇ ਹੋ ਗਏ, ਬਹੁਤ ਜ਼ਿਆਦਾ ਪਰੇਸ਼ਾਨੀ।
ਕੀ ਮੰਗ ਕੀ ਕਰਦੇ ਆ ਸਰਕਾਰ ਤੋਂ?
ਬਸ ਇਹ ਪਾਣੀ ਦਾ ਨਿਕਾਸ ਕਰੇ ਸਰਕਾਰ।
ਹਾਂਜੀ, ਇਹ ਸੜਕ ਮੂਹਰੇ ਹਨਾ ਪਾਣੀ ਖੜਾ, ਕਾਫੀ ਟਾਈਮ ਤੋਂ ਖੜਾ ਆ ਤੇ ਖਰਾਬ ਆ, ਸੜਕ ਟੁੱਟੀ ਪਈ ਆ ਤੇ ਬਿਮਾਰੀਆਂ ਵੀ ਇਕੱਠੀਆਂ ਹੋ ਰਹੀਆਂ, ਪਾਣੀ ਲੰਘਣ ਵਿੱਚ ਵੀ ਦਿੱਕਤ ਆ ਰਹੀ ਆ ਤੇ ਐਕਸੀਡੈਂਟ ਹੋ ਰਹੇ ਆ। ਸਾਡੇ ਬੱਚਿਆਂ ਨੂੰ ਵੀ ਲੰਘਣ 'ਚ ਬਹੁਤ ਮੁਸ਼ਕਲ ਆ ਰਹੀ ਆ, ਪਰੇਸ਼ਾਨੀ ਆ ਰਹੀ ਆ। ਕਾਫੀ ਵਾਰ ਕਈ ਵਾਰੀ ਦੇਖਦੇ ਆ, ਸਾਰੇ ਦੇਖ ਕੇ ਅਣਗਹਿਲੀ ਕਰ ਜਾਂਦੇ ਆ ਕਿ ਪਾਣੀ ਇੱਧਰ ਨੂੰ ਹੀ ਸਾਰਾ ਆ ਰਿਹਾ, ਸਾਡੇ ਘਰਾਂ ਵੱਲ ਨੂੰ ਆ ਰਿਹਾ ਆ। ਸਾਡੀ ਇਹੀ ਸੁਣਵਾਈ ਆ ਵੀ ਇਹਨੂੰ ਹੁਣ ਸੜਕ ਨੂੰ ਠੀਕ ਕੀਤਾ ਜਾਵੇ ਤਾਂ ਪਾਣੀ ਦਾ ਵੀ ਨਿਕਾਸ ਕੀਤਾ ਜਾਵੇ।
ਇਹ ਜਿਹੜਾ ਮਹੱਲਾ ਇੰਦਰਾ ਕਲੋਨੀ ਹੈ, ਕਿੱਥੇ ਪੈਂਦਾ?
ਇਹ ਨੰਗਲ।
ਨੰਗਲ ਦੀ ਪੰਚਾਇਤ ਨੂੰ ਤੁਸੀਂ ਕਦੀ ਕਿਹਾ ਨਹੀਂ ਵੀ?
ਪੰਚਾਇਤ, ਸਰਪੰਚ, ਪੰਚ ਸਾਰੇ ਦੇਖਦੇ ਹੀ ਆ, ਕਿਹੜਾ ਦੇਖਦੇ ਨਹੀਂ ਹੈਗੇ, ਸਾਰੇ ਲੰਘਦੇ ਹੀ ਆ।
ਲੰਘਦੇ ਹੀ ਆ ਦਿਨ।
ਸ- ਸਾਰੇ ਮੁਸ਼ਕਲ ਸਾਨੂੰ ਆਉਂਦੀ ਆ ਕਿਉਂਕਿ ਸਾਡੇ ਘਰਾਂ ਦੇ ਮੂਹਰੇ ਪਾਣੀ ਆ ਇਹ। ਉਹਨਾਂ ਦੇ ਮੂਹਰੇ ਹੁਣ ਸਾਫ਼ ਹੈ, ਉੱਤੇ ਪਾਣੀ ਨਹੀਂ ਖੜਦਾ ਹੈਗਾ। ਹੁਣ ਪਾਣੀ ਇਹ ਸਾਡੇ ਵੱਲੋਂ ਆ ਗਿਆ, ਪਹਿਲਾਂ ਇਹ ਪਾਣੀ ਸਾਡੇ ਵੱਲੋਂ ਨਹੀਂ ਸੀ ਆਉਂਦਾਗਾ, ਪਹਿਲਾਂ ਉੱਧਰ ਹੀ ਪਾਣੀ ਸੀਗਾ ਇਹ, ਹੁਣ ਇਹ ਇੱਧਰ ਨੂੰ ਆ ਰਿਹਾ ਆ।
ਨਹੀਂ, ਤੁਸੀਂ ਉਹਨਾਂ ਨੂੰ ਲਿਖਤੀ ਜਾਂ ਉੱਦਾਂ ਕਦੀ ਕਿਹਾ ਨਹੀਂ ਵੀ ਸਾਡੇ ਇੱਥੇ ਮੂਹਰੇ?
ਕਈ ਵਾਰੀ ਕਿਹਾ ਆ, ਸਾਰਿਆਂ ਨੇ ਕਿਹਾ ਪਾਣੀ ਸੜਕ ਆ, ਪੰ- ਸਰਪੰਚ ਵੀ ਦੇ ਰਿਹਾ, ਸਾਰਿਆਂ ਨੂੰ ਪਤਾ ਹੈ, ਜਾਣ ਬੁੱਝ ਕੇ ਫੇਰ ਵੀ ਅਣਗਹਿਲੀ ਕਰਦੇ। ਜੇ ਸਰਪੰਚ ਬਣੇ ਆ ਤਾਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਵੀ।
ਪੰਚ ਸਾਹਿਬ, ਇੱਕ ਤੁਹਾਡਾ ਮਹੱਲਾ ਇੰਦਰਾ ਕਲੋਨੀ ਪੈਂਦਾ ਬਾਹਰ ਵੀ ਤੁਹਾਡਾ, ਉਹਦੇ ਵਿੱਚ ਆ ਜਿਹੜੀ ਇੱਕ ਪਾਣੀ ਦੀ ਸਮੱਸਿਆ ਆ ਰਹੀ ਆ। ਪਤਾ ਲੱਗਾ ਵੀ ਜਿਹੜਾ ਪਾਣੀ ਆ ਉਹ ਬੈਕ ਮਾਰ ਰਿਹਾ ਤੇ ਸੜਕ ਦੇ ਉੱਤੇ ਸਾਰਾ ਪਾਣੀ ਖੜਾ ਹੋ ਜਾਂਦਾ, ਤੇ ਉੱਥੇ ਲੋਕ ਇਕੱਠੇ ਹੋਏ ਸੀ ਮਹੱਲਾ ਵਾਸੀ, ਉਹਨਾਂ ਨੇ ਕਿਹਾ ਵੀ ਪਾਣੀ ਜਿਹੜਾ ਅਸੀਂ ਪੰਚਾਇਤ ਨੂੰ ਵੀ ਦੱਸਿਆ, ਪੰਚਾਇਤ ਦੇ ਵੀ ਧਿਆਨ 'ਚ ਆ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਕੀ ਕਹਿਣਾ ਹੋ?
ਇਹ ਯਾਰ, ਇਹ ਤਾਂ ਮੀਂਹ ਪੈ ਰਿਹਾ ਹੁਣ, ਸਾਰੇ ਪਾਸੇ ਪੈ ਰਿਹਾ, ਪਾਣੀ ਦਾ ਹੱਲ ਤਾਂ ਸਾਰੇ ਪਾਸੇ ਆ। ਇਹ ਤਾਂ ਪਿਛਲੇ ਵੀਹਾਂ ਸਾਲਾਂ ਤੋਂ ਪਾਣੀ ਇੱਥੇ ਪੈਂਦਾ ਸੀ। ਕੁਛ ਕੁ ਮਹੀਨੇ ਪਹਿਲਾਂ ਇਹ ਪਾਣੀ ਦਾ ਹੱਲ ਹੋ ਗਿਆ ਸੀਗਾ। ਇਹ ਛੱਪੜ ਵਿੱਚ ਪਾ ਦਿੱਤਾ ਗਿਆ ਸੀ। ਛੱਪੜ ਵਿੱਚ ਪਾਉਣ ਤੋਂ ਬਾਅਦ ਜਾਣੀ ਪਾਣੀ ਦਾ ਪੂਰਾ ਹੱਲ ਹੋ ਗਿਆ ਸੀ, ਕੋਈ ਏਦਾਂ ਪਾਣੀ ਬਾਹਰ ਨਹੀਂ ਸੀ ਆਉਂਦਾ, ਸਾਰਾ ਸੁੱਕਾ ਸੀਗਾ ਕੰਮ। ਹੁਣ ਇਹ ਕੁਛ ਕੁ ਸ਼ਰਾਰਤੀ ਅਨਸਰਾਂ ਨੇ ਦਰਖਾਸਤ ਦਿੱਤੀ ਹੈ, ਜੋ ਕੋ ਜਿੱਦਾਂ ਵੀ ਦਿੱਤੀ। ਪਾਣੀ ਦਾ ਕਹਿੰਦੇ ਪਾਣੀ ਸਾਡੇ ਖੇਤਾਂ ਜਾਂਦਾ ਜਾਂ ਕੁਛ ਵੀ ਆ, ਉਹਨਾਂ ਨੇ ਉੱਥੋਂ ਪਾਣੀ ਬੰਦ ਕਰਾ ਦਿੱਤਾ। ਸਾਡਾ ਮੋਹਰੇ ਹੌਦੀ 'ਚ ਬਜਰੀ ਸਟਾਪ ਸੀ, ਉਹ ਪਾਣੀ ਹੁਣ ਬੈਕ ਆਉਂਦਾ ਆ। ਹੋ ਜਾਣਾ ਹੱਲ, ਦਿੱਤਾ ਐਸਡੀਐਮ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਅਸੀਂ ਵੀ, ਹੋ ਜਾਣਾ ਹੱਲ। ਹੁਣ ਪੈਰਵਾਈ ਕਰਦੇ ਆ। ਹੁਣ ਮੀਂਹਾਂ ਕਰਕੇ ਪਾਣੀ ਦਾ ਸਾਰੇ ਪਾਸੇ ਬੁਰਾ ਹਾਲ ਆ।
ਨਹੀਂ, ਮੀਂਹ ਦਾ ਤਾਂ ਜਿਹੜਾ ਹੈਗਾ ਇੱਕ ਗਟਰ ਦਾ ਜਿੱਦਾਂ ਹੋਦੀਆਂ ਦਾ ਪਾਣੀ ਵਾਪਸ ਜਾ ਰਿਹਾ।
ਹੌਦੀਆਂ 'ਚ ਮੀਂਹ ਵਾਲਾ ਪਾਣੀ ਜਾਂਦਾ, ਮੰਨ ਲਓ ਮੀਂਹ ਵਾਲਾ ਪਾਣੀ ਉਹਦੇ ਵਿੱਚ ਜਾਂਦਾ। ਉਹ ਜੇ ਕਹੀਏ ਆਪਾਂ ਬਿਨਾਂ ਪਾਣੀ ਤੋਂ ਦੂਜੇ ਤੋਂ, ਉਹਦੀ ਕੋਈ ਪ੍ਰੋਬਲਮ ਨਹੀਂ। ਨਾਰਮਲ 'ਚ ਕੋਈ ਪਾਣੀ ਬਾਹਰ ਨਹੀਂ ਆਉਂਦਾ। ਜਦੋਂ ਪਾਣੀ ਮੀਂਹ ਦਾ ਆਉਣਾ ਆ, ਮੀਂਹ ਦਾ ਪਾਣੀ ਬਾਹਰ ਜਾਣਾ, ਜੇ ਘਰਾਂ ਦਾ ਪਾਣੀ ਨਹੀਂ ਬਾਹਰ ਜਾਂਦਾ।